ਅਕਾਲ ਜੀ। ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਸ਼ਹਿਰ ਮਲੇਰਕੋਟਲਾ ਦੇ ਵਿੱਚ, ਸ਼ਾਹੀ ਮਕਬਰਿਆਂ ਦੇ ਵਿੱਚ ਅਸੀਂ ਖੜ੍ਹੇ ਆਂਗੇ। ਸੋ ਆਓ ਤੁਹਾਨੂੰ ਅਸੀਂ ਦਿਖਾਈਏ ਸ਼ਾਹੀ ਮਕਬਰੇ, ਆਓ ਦੇਖੀਏ। ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀ ਖਾਤਰ ਹਾਅ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ ਜੀ, ਆਓ ਤੁਹਾਨੂੰ ਉਹਨਾਂ ਦੀ ਕਬਰ ਦਿਖਾਣੇ ਆ। ਸ਼ਹਿਰ ਮਲੇਰਕੋਟਲਾ ਦੇ ਵਿੱਚ ਹੈ। ਅਸੀਂ ਇਸ ਵਕਤ ਸ਼ਾਹੀ ਮਕਬਰਿਆਂ ਦੇ ਵਿੱਚ ਹਾਂ। ਸੋ ਆਓ ਨਵਾਬ ਸਾਹਿਬ ਦੀ ਕਬਰ ਦੇ ਦਰਸ਼ਨ ਕਰੀਏ। ਤੇ ਇੱਥੇ ਲਿਖਿਆ ਵੀ ਹੋਇਆ ਹੈ, ਨਵਾਬ ਸ਼ੇਰ ਮੁਹੰਮਦ ਖਾਨ। 1672 ਦੇ ਵਿੱਚ ਇਹ ਨਵਾਬ ਬਣਦੇ ਨੇ ਤੇ 1712 ਦੇ ਵਿੱਚ ਇਹਨਾਂ ਦੀ ਡੈਥ ਹੁੰਦੀ ਹੈ। ਤੇ ਇਹਨਾਂ ਦੀ ਜੋ ਕਬਰ ਹੈ, ਉਹ ਸ਼ਹਿਰ ਮਲੇਰਕੋਟਲਾ ਦੇ ਵਿੱਚ ਹੈ। ਆਓ ਤੁਹਾਨੂੰ ਦਿਖਾਈਏ। ਇਹ ਜੋ ਕਬਰ ਹੈ, ਇਹ ਸ਼ੇਰ ਮੁਹੰਮਦ ਖਾਨ ਜੀ ਦੀ ਹੈ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਲਈ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ। ਤੇ ਹਾਲਾਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਵਿਰੁੱਧ ਲੜੇ ਸੀਗੇ। ਇਹਨਾਂ ਦਾ ਇੱਕ ਭਾਈ ਸੀ ਨਾਹਰ ਖਾਨ, ਜੋ ਚਮਕੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਸੀਗਾ। ਤੇ ਜਿਹੜਾ ਸਰਹੰਦ ਦਾ ਨਵਾਬ ਸੀ, ਉਸਨੇ ਸਾਹਿਬਜ਼ਾਦਿਆਂ ਨੂੰ ਮੁਹੰਮਦ ਸ਼ੇਰ ਖਾਨ ਜੀ ਨਵਾਬ ਸਾਹਿਬ ਦੇ ਲਵੇ ਉਹਨਾਂ ਨੂੰ ਦੇਣਾ ਚਾਹਿਆ ਕੈਦ ਦੇ ਵਿੱਚ, ਪਰ ਨਵਾਬ ਸਾਹਿਬ ਨੇ ਇਹ ਗੱਲ ਕਹੀ ਕਿ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ, ਜੇਕਰ ਮੈਂ ਬਦਲਾ ਲਵਾਂਗਾ ਤਾਂ ਇਹਨਾਂ ਦੇ ਪਿਤਾ ਪਾਸੋਂ ਲਵਾਂਗਾ। ਮੇਰੀ ਇਹ ਗੁੰਜਾਇਸ਼ ਹੈ ਕਿ ਬੱਚਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਛੱਡ ਦਿੱਤਾ ਜਾਵੇ। ਤੇ ਕੁਝ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਨਵਾਬ ਸਾਹਿਬ ਨੇ ਔਰੰਗਜ਼ੇਬ ਨੂੰ ਇੱਕ ਪੱਤਰ ਵੀ ਲਿਖਿਆ ਸੀਗਾ ਕਿ ਬੱਚਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਛੱਡਿਆ ਜਾਵੇ, ਪਰ ਉਸ ਵਕਤ ਬਹੁਤ ਦੇਰ ਹੋ ਚੁੱਕੀ ਸੀ। ਸੁੱਚਾ ਨੰਦ ਦੇ ਭੜਕਾਉਣ ਤੇ ਜਿਹੜਾ ਸਰਹੰਦ ਦਾ ਨਵਾਬ ਸੀ ਵਜ਼ੀਰ ਖਾਨ, ਉਹਨੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਸੀ। ਪਰ ਮੁਹੰਮਦ ਸ਼ੇਰ ਖਾਨ ਜੀ ਨੇ ਆਪਣਾ ਫਰਜ਼ ਨਿਭਾਇਆ, ਇੱਕ ਇਨਸਾਨ, ਚੰਗਾ ਇਨਸਾਨ, ਸੱਚਾ ਮੁਸਲਮਾਨ ਹੋਣ ਦਾ ਸਬੂਤ ਦਿੱਤਾ ਸੀਗਾ। ਤੇ ਉਸ ਮਹਾਨ ਇਨਸਾਨ ਦੀ ਇਹ ਕਬਰ ਹੈ। ਤੇ ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਬਾਕੀ ਮਕਬਰੇ ਬਣੇ ਹੋਏ ਹਨ, ਸਾਰਿਆਂ ਤੇ ਉੱਪਰ ਗੁੰਬਦ ਹਨ ਤੇ ਆਪਣੇ ਸਮੇਂ ਦੇ ਵਿੱਚ ਪੂਰੇ ਵਧੀਆ ਬਣਾਏ ਗਏ ਹੋਣਗੇ।
ਬਣਾਏ ਗਏ ਹਨ। ਸੋ ਪਰ ਜਿਹੜੀ ਮੁਹੰਮਦ ਸਾਹਿਬ ਦੀ ਕਬਰ ਹੈ ਨਵਾਬ ਸ਼ੇਰ ਖਾਨ ਜੀ ਦੀ, ਉਹ ਐਵੇਂ ਹੀ ਹੈ, ਇਸ ਦੇ ਉੱਪਰ ਕੋਈ ਛੱਤ ਨਹੀਂ ਹੈ। ਉਹ ਇਸ ਕਰਕੇ ਨਹੀਂ ਹੈ ਕਿਉਂਕਿ ਇਹਨਾਂ ਦੀ ਇਹ ਆਖਰੀ ਇੱਛਾ ਸੀ ਕਿ ਰੱਬੀ ਬਹਿਸ਼ਤਾਂ, ਧੁੱਪ, ਹਵਾ, ਮੀਂਹ ਮੇਰੀ ਕਬਰ ਦੇ ਉੱਪਰ ਪੈਂਦੇ ਰਹਿਣ, ਕਿਉਂਕਿ ਉਹ ਚਾਹੁੰਦੇ ਸਨ ਕਿ ਰੱਬੀ ਬਹਿਸ਼ਤਾਂ ਬਰਸਦੀਆਂ ਰਹਿਣ ਮੇਰੀ ਕਬਰ ਦੇ ਉੱਪਰ। ਤਾਂ ਕਰਕੇ ਉਹਨਾਂ ਨੇ ਏਦਾਂ ਆਪਣੀ ਕਬਰ ਦੇ ਉੱਪਰ ਕੋਈ ਮਕਬਰਾ ਨਹੀਂ ਬਣਨ ਦਿੱਤਾ। ਪਰ ਬਾਕੀ ਜੋ ਵੀ ਸ਼ਾਹੀ ਮਕਬਰੇ ਹਨ, ਉਹਨਾਂ ਦੇ ਉੱਪਰ ਜੋ ਕਬਰਾਂ ਹਨ, ਵਧੀਆ ਇਮਾਰਤਾਂ ਬਣੀਆਂ ਹੋਈਆਂ ਨੇਗੀਆਂ। ਸੋ ਆਓ ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਹਾਂ। ਇਹ ਜੋ ਕਬਰਾਂ ਹਨ, ਛੋਟੀਆਂ ਹਨ, ਇਹ ਸ਼ਾਹੀ ਖਾਨਦਾਨ ਦੇ ਨਾਲ ਸੰਬੰਧਿਤ ਕੋਈ ਬੱਚੇ, ਕਿਸੇ ਬੱਚੇ ਦੀ ਡੈਥ ਹੋ ਜਾਂਦੀ ਆ, ਇਹ ਛੋਟੀਆਂ ਕਬਰਾਂ ਉਹਨਾਂ ਦੀਆਂ ਹਨ ਜੋ ਤੁਸੀਂ ਆ ਦੇਖ ਰਹੇ ਹੋਗੇ। ਤੇ ਬਾਕੀ ਜੋ ਕਬਰਾਂ ਹਨ, ਇਹ ਜਿਹੜੇ ਇੱਥੇ ਨਵਾਬ ਹੋਏ ਨੇਗੇ ਮਲੇਰਕੋਟਲਾ ਦੇ, ਉਹਨਾਂ ਦੀਆਂ ਹਨ। ਬਹੁਤ ਹੀ ਪੁਰਾਣੀਆਂ ਕਬਰਾਂ ਨੇ। ਆਓ ਤੁਹਾਨੂੰ ਅੱਗੇ ਲੈ ਚੱਲਦੇ ਹਾਂ। ਸੋ ਜਿਹੜੀ ਇਹ ਕਬਰ ਹੈ, ਇਹ ਨਵਾਬ ਜਮਾਲ ਅਲੀ ਖਾਨ ਜੀ ਦੀ ਹੈ, ਜਿਹੜੇ ਮੁਹੰਮਦ ਸ਼ੇਰ ਖਾਨ ਜੀ ਤੋਂ ਬਾਅਦ ਨਵਾਬ ਬਣਦੇ ਨੇ ਮਲੇਰਕੋਟਲਾ ਦੇ। ਇਹ ਉਹਨਾਂ ਦੀ ਕਬਰ ਹੈ। ਤੇ ਇੱਕ ਕਬਰ ਨਾਲ ਹੋਰ ਵੀ ਹੈ ਤੇ ਇੱਧਰ ਕੁਝ ਲਿਖਿਆ ਵੀ ਹੋਇਆ ਹੈ ਫਾਰਸੀ ਵਿੱਚ ਜਾਂ ਉਰਦੂ ਦੇ ਵਿੱਚ। ਤੇ ਆਹ ਦੇਖੋ ਤੁਸੀਂ, ਆਪਦੇ ਸਮੇਂ ਦੀ ਪੂਰੀ ਵਧੀਆ ਇੱਥੇ ਕਲਾਕਾਰੀ ਕੀਤੀ ਗਈ ਹੈ। ਛੋਟੀਆਂ ਇੱਟਾਂ ਦਾ ਇਹ ਸਾਰਾ ਜੋ ਮਕਬਰਾ ਹੈ ਉਹ ਬਣੇ ਹੋਏ ਹਨ ਤੇ ਉਹ ਕੁਝ ਲਿਖਿਆ ਹੋਇਆ ਹੈ, ਸ਼ਾਇਦ ਅੱਲਾ ਲਿਖਿਆ ਗਿਆ ਹੋਵੇ। ਆਓ ਅੱਗੇ ਲੈ ਚੱਲੀਏ। ਤੇ ਨਵਾਬ ਮਹਿਬੂਬ ਅਲੀ ਖਾਨ, ਇਹ 1846 ਦੇ ਵਿੱਚ ਨਵਾਬ ਬਣਦੇ ਆ, 1857 ਦੇ ਵਿੱਚ ਇਹਨਾਂ ਦੀ ਡੈਥ ਹੁੰਦੀ ਹੈ, ਇਹ ਉਹਨਾਂ ਦੀ ਕਬਰ ਹੈ।
ਨਵਾਬ ਸਿਕੰਦਰ ਅਲੀ ਖਾਨ, ਇਹ 1857 ਦੇ ਵਿੱਚ ਨਵਾਬ ਬਣਦੇ ਨੇ। 1871 ਦੇ ਵਿੱਚ ਇਹਨਾਂ ਦੀ ਡੈਥ ਹੁੰਦੀ ਹੈ। ਇਹ ਉਹਨਾਂ ਦੀ ਕਬਰ ਹੈ। ਇਹ ਜਿਹੜੀਆਂ ਨਾਲ ਕਬਰਾਂ ਨੇ, ਇਹ ਇਹਨਾਂ ਦੀਆਂ ਪਤਨੀਆਂ ਦੀਆਂ ਨੇਗੀਆਂ। ਇਹ ਜੋ ਵੱਡੀ ਕਬਰ ਹੈ, ਇਹ ਨਵਾਬ ਸਾਹਿਬ ਦੀ ਕਬਰ ਹੈ ਤੇ ਜਿਹੜੀਆਂ ਛੋਟੀਆਂ ਕਬਰਾਂ ਨੇ, ਇਹ ਉਹਨਾਂ ਦੀਆਂ ਪਤਨੀਆਂ ਦੀਆਂ ਨੇ। ਸੋ ਅੱਗੇ ਚੱਲ ਕੇ ਦਿਖਾਣੇ ਆ ਤੁਹਾਨੂੰ। ਸੋ ਇਹਨਾਂ ਨੂੰ ਲਗਭਗ ਬਣਿਆਂ ਨੂੰ 300 ਸਾਲ ਤੋਂ ਜ਼ਿਆਦਾ ਹੋ ਚੁੱਕਿਆ ਹੋਣਾ ਸਮਾਂ। ਮਲੇਰਕੋਟਲਾ ਸ਼ਹਿਰ ਵਸਿਆ ਸੀ 13ਵੀਂ ਸਦੀ ਦੇ ਵਿੱਚ। ਸੋ ਆਹ ਦੇਖੋ, ਕਬਰ ਹੈ, ਇਹ ਨਵਾਬ ਸਾਹਿਬ ਦੀ ਕਬਰ ਹੈ, ਇਹ ਉਹਨਾਂ ਦੀਆਂ ਪਤਨੀਆਂ ਦੀ ਕਬਰ ਹੈ। ਸੋ ਬਹੁਤ ਹੀ ਸੋਹਣਾ ਉਸ ਵਕਤ ਦਾ ਚਿੱਤਰਕਾਰੀ ਦੇ ਨਮੂਨੇ ਸਾਨੂੰ ਨਜ਼ਰ ਆਉਂਦੇ ਨੇ। ਸੋ ਇੱਧਰ ਫਾਰਸੀ ਦੇ ਵਿੱਚ ਕੁਝ ਲਿਖਿਆ ਵੀ ਹੋਇਆ ਹੈ। ਸੋ ਲਿਖਿਆ ਕੀ ਹੋਇਆ ਹੈ, ਇਹ ਪਤਾ ਨਹੀਂ। ਆਓ ਅੱਗੇ ਚੱਲੀਏ। ਇੱਥੇ ਨਾ ਕਬਰਸਤਾਨ ਦੇ ਵਿੱਚ, ਸ਼ਾਹੀ ਮਕਬਰਿਆਂ ਦੇ ਵਿੱਚ ਆ ਕੇ ਬਾਬਾ ਫਰੀਦ ਸਾਹਿਬ ਦੀ ਇੱਕ ਗੁਰਬਾਣੀ ਦੀ ਤੁਕ ਵੀ ਯਾਦ ਆਈ ਆ। ਫਰੀਦਾ ਖਾਕ ਨਾ ਨਿੰਦੀਏ, ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਤਲੇ, ਮੋਇਆਂ ਉੱਪਰ ਹੋਏ। ਸੋ ਅਮੀਰ ਹੋਣ, ਗਰੀਬ ਹੋਣ, ਉਸ ਅੱਲਾ ਦੇ, ਉਸ ਖੁਦਾ ਦੀ ਨਜ਼ਰ ਦੇ ਵਿੱਚ ਸਾਰੇ ਇੱਕ ਹੀ ਨੇਗੇ। ਸੋ ਬਹੁਤ ਖਸਤਾ ਹਾਲਤ ਨੇ। ਅਸੀਂ ਇਸ ਵਕਤ ਮਕਬਰਿਆਂ ਦੇ ਉੱਪਰ ਆ, ਜੋ ਬਣੇ ਹੋਏ ਨੇਗੇ। ਸੋ ਬਾਈ ਕਹਿੰਦਾ ਕੋਈ ਚੱਕਰ ਨਹੀਂ, ਏਦਾਂ ਉੱਪਰ ਚੜ੍ਹ ਕੇ ਦੇਖ ਸਕਦੇ ਹੋ, ਜਿਹੜੇ ਇੱਥੇ ਸਾਂਭ ਸੰਭਾਲ ਕਰਦੇ ਨੇ ਜੋ
ਜਦੋਂ ਵੀ ਸਿੱਖ ਸਖਤੀ ਦੇ ਵਿੱਚ ਆਏ, ਬਾਬਾ ਬੰਦਾ ਸਿੰਘ ਬਹਾਦਰ ਜੀ ਵੇਲੇ, ਉਸ ਤੋਂ ਬਾਅਦ ਸਿੱਖ ਮਿਸਲਾਂ ਵੇਲੇ ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵੇਲੇ ਤੇ 47 ਵੇਲੇ ਜਦੋਂ ਕਤਲੋਗਾਰਤ ਹੋ ਰਹੀ ਸੀ, ਤਾਂ ਮਲੇਰਕੋਟਲਾ ਪੂਰਾ ਸੇਫ ਸੀ। ਮਲੇਰਕੋਟਲਾ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ ਸਿੱਖਾਂ ਵੱਲੋਂ। ਤੇ ਸਿਰਫ ਇਸੇ ਕਰਕੇ ਵੀ ਕਿਸੇ ਵੇਲੇ ਨਵਾਬ ਸਾਹਿਬ ਨੇ ਸਾਹਿਬਜ਼ਾਦਿਆਂ ਦੇ ਲਈ ਹਾਅ ਦਾ ਨਾਅਰਾ ਮਾਰਿਆ ਸੀਗਾ। ਸੋ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਇਹ ਸ਼ਹਿਰ। ਇਹ ਭਾਈਚਾਰਕ ਸਾਂਝ ਐਵੇਂ ਹੀ ਬਣੀ ਰਹੇ। ਆਓ ਅੱਗੇ ਦੇਖੀਏ।
ਸੋ ਜਦੋਂ ਵੀ ਤੁਹਾਡਾ ਟਾਈਮ ਲੱਗੇ ਤਾਂ ਸ਼ਹਿਰ ਮਲੇਰਕੋਟਲਾ ਦੇ ਵਿੱਚ ਜੋ ਸ਼ਾਹੀ ਮਕਬਰੇ ਬਣੇ ਹੋਏ ਹਨ, ਇੱਥੇ ਜ਼ਰੂਰ ਆਉਣਾ ਜੀ। ਇਹ ਬਹੁਤ ਹੀ ਪੁਰਾਣੀਆਂ ਇਮਾਰਤਾਂ ਨੇ ਇਹ ਬਣੀਆਂ ਹੋਈਆਂ ਸਾਰੀਆਂ। ਤੇ ਇੱਥੇ ਸਭ ਤੋਂ ਜੋ ਵੱਡੀ ਗੱਲ ਹੈ, ਜੋ ਸਾਡੇ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ, ਨਵਾਬ ਸ਼ੇਰ ਮੁਹੰਮਦ ਖਾਨ ਜੀ, ਜਿਨ੍ਹਾਂ ਦਾ ਨਾਮ ਬਹੁਤ ਹੀ ਸਤਿਕਾਰ ਦੇ ਨਾਲ ਸਾਰੇ ਸਿੱਖ ਲੈਂਦੇ ਨੇ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਵੱਸਦੇ ਨੇ, ਉਹਨਾਂ ਦੀ ਕਬਰ ਵੀ ਇੱਥੇ ਹੀ ਮੌਜੂਦ ਹੈ। ਜਦੋਂ 47 ਦੇ ਹੱਲੇ ਪੈਂਦੇ ਹਨ ਤੇ ਉਸ ਵਕਤ ਪੂਰੇ ਪੰਜਾਬ ਦੇ ਵਿੱਚ ਕਤਲੋਗਾਰਤ ਹੁੰਦੀ ਹੈ, ਪਰ ਸ਼ਹਿਰ ਮਲੇਰਕੋਟਲਾ ਜਿਹੜਾ ਮੁਸਲਮਾਨਾਂ ਦਾ ਗੜ੍ਹ ਹੈ, ਇੱਥੇ ਕੁਝ ਵੀ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਜਿਹੜਾ ਹਾਅ ਦਾ ਨਾਅਰਾ ਮਾਰਿਆ ਸੀਗਾ ਮੁਹੰਮਦ ਸ਼ੇਰ ਖਾਨ ਜੀ ਨੇ, ਸਿੱਖਾਂ ਨੇ ਉਹ ਯਾਦ ਰੱਖਿਆ। ਜਿਹੜਾ ਵੀ ਰਿਆਸਤ ਮਲੇਰਕੋਟਲਾ ਦੀ ਹੱਦ ਦੇ ਵਿੱਚ ਮੁਸਲਮਾਨ ਵੀਰ ਆ ਜਾਂਦਾ ਸੀਗਾ, ਉਸ ਨੂੰ ਕੁਝ ਵੀ ਨਹੀਂ ਸੀ ਹੁੰਦਾ ਤੇ ਦੰਗਾ ਫਸਾਦ ਤੋਂ ਬਚ ਜਾਂਦਾ ਸੀਗਾ। ਸਿਰਫ ਇਸੇ ਕਰਕੇ ਵੀ ਹਾਂ, ਕਿਸੇ ਵੇਲੇ ਮਲੇਰਕੋਟਲਾ ਦੇ ਨਵਾਬ ਨੇ ਸਾਡੇ ਗੁਰੂ ਸਾਹਿਬ ਦੇ ਬੱਚਿਆਂ ਦੀ ਖਾਤਰ ਹਾਅ ਦਾ ਨਾਅਰਾ ਮਾਰਿਆ ਸੀ। ਸੋ ਭਾਈਚਾਰਕ ਸਾਂਝ ਸਾਡੀ ਬਣੀ ਰਹੇ ਹਮੇਸ਼ਾ। ਸਿੱਖ, ਮੁਸਲਮਾਨ, ਹਿੰਦੂ ਵੀਰ ਸਾਰੇ ਆਪਣੇ ਹੀ ਨੇਗੇ, ਭਾਈਚਾਰਕ ਸਾਂਝ ਬਣੀ ਰਹੇ ਹਮੇਸ਼ਾ। ਸੋ ਤੁਸੀਂ ਵੀ ਇੱਥੇ ਜ਼ਰੂਰ ਆਉਣਾ, ਆ ਕੇ ਇਹ ਸ਼ਾਹੀ ਮਕਬਰੇ ਦੇ ਜ਼ਰੂਰ ਦਰਸ਼ਨ ਕਰਨੇ। ਇਹ ਸਾਡਾ ਇਤਿਹਾਸ ਹੈ, ਸਾਡੇ ਪੰਜਾਬ ਦਾ ਇਤਿਹਾਸ ਹੈ, ਸਾਡਾ ਸਿੱਖਾਂ ਦਾ ਇਤਿਹਾਸ ਹੈ। ਤੇ ਸਮਾਂ ਕੱਢ ਕੇ ਇਸ ਜਗ੍ਹਾ ਤੇ ਜ਼ਰੂਰ ਆ ਕੇ ਜਾਣਾ ਜੀ। ਬਹੁਤ ਬਹੁਤ।